ਫਸਟ ਵੇ ਨਿਊਜ਼ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਸੰਗਰੂਰ ਤੋਂ ਗੁਰਵਿੰਦਰ ਸਿੰਘ। ਆਪਾਂ ਅਕਸਰ ਹੀ ਦੇਖਦੇ ਹਾਂ ਕਿ ਪੰਜਾਬ ਦੀ ਜੋ ਨੌਜਵਾਨੀ ਹੈ, ਜਹਾਜ਼ ਭਰ ਭਰ ਕੇ ਬਾਹਰਲੇ ਵੱਲ ਰੁੱਖ ਕਰ ਰਹੀ ਹੈ। ਲਗਾਤਾਰ ਕੰਮ ਦੀ ਤਲਾਸ਼ ਦੇ ਵਿੱਚ ਲੱਖਾਂ ਰੁਪਈਆ ਲਗਾ ਕੇ ਪੰਜਾਬ ਦੀ ਨੌਜਵਾਨੀ ਹੈ ਜੋ ਬਾਹਰ ਦੇ ਦੇਸ਼ਾਂ ਵੱਲ ਜਾ ਰਹੀ ਹੈ। ਲੇਕਿਨ ਅੱਜ ਸੰਗਰੂਰ ਦੇ ਦੋ ਨੌਜਵਾਨਾਂ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਜਿਨ੍ਹਾਂ ਨੇ ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਬਾਹਰ ਜਾਣ ਦੀ ਬਜਾਏ ਆਪਣੇ ਇੱਥੇ ਰਹਿ ਕੇ ਹੀ ਕੰਮਕਾਰ ਸ਼ੁਰੂ ਕੀਤਾ ਤੇ ਆਪਣੇ ਮਾਂ-ਬਾਪ ਦਾ ਸਹਾਰਾ ਬਣੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਪਹਿਲਾਂ ਉਹਨਾਂ ਦਾ ਵੀ ਦਿਲ ਕਰਦਾ ਸੀ ਬਾਹਰ ਜਾਣ ਨੂੰ, ਲੇਕਿਨ ਜਦੋਂ ਉੱਥੋਂ ਲੱਖਾਂ ਘਟਨਾਵਾਂ ਇਹ ਦੇਖਦੇ ਹਨ, ਨੌਜਵਾਨਾਂ ਦੀ ਜੋ ਡੈ- ਮੌਤਾਂ ਹੋ ਰਹੀਆਂ ਹਨ, ਮਾਂ-ਬਾਪਾਂ ਦੇ ਪੁੱਤ ਮਰ ਰਹੇ ਹਨ, ਤਾਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਆਪਾਂ ਇੱਥੇ ਰਹਿ ਕੇ ਹੀ ਕੰਮ ਕਰੀਏ, ਕਿਉਂਕਿ ਬਾਹਰ ਜਾਣ ਵਾਸਤੇ ਵੀਹ ਬਾਈ ਲੱਖ ਰੁਪਏ ਲੱਗ ਜਾਂਦਾ ਹੈ, ਜੋ ਕਿ ਇਹਨਾਂ ਦੇ ਘਰ ਦੇ ਲਗਾਉਣ ਦੇ ਵਿੱਚ ਅਸਮਰਥ ਸਨ। ਜਦੋਂ ਪੈਸਾ ਨਾ ਲਗਾ ਸਕਦੇ ਸੀਗਾ ਤਾਂ ਇਹਨਾਂ ਦਾ ਦਿਲ ਵੀ ਟੁੱਟਿਆ, ਲੇਕਿਨ ਹਿੰਮਤ ਨਹੀਂ ਹਾਰੀ, ਨਸ਼ਿਆਂ ਵੱਲ ਨਹੀਂ ਗਏ। ਤਾਂ ਇਹਨਾਂ ਨੇ ਆਪਣੀ ਇੱਕ ਛੋਟੀ ਜਿਹੀ, ਤੁਹਾਨੂੰ ਦਿਖਾਵਾਂਗੇ, ਅ, ਜੋ ਹੈ ਚੱਲਦੀ ਫਿਰਦੀ ਦੁਕਾਨ, ਕੌਫੀ ਸ਼ੋਪ ਹੀ ਅ, ਸ਼ੁਰੂ ਕੀਤੀ, ਜਿਸ ਵਿੱਚ ਇਹਨਾਂ ਨੂੰ ਅੱਜ ਅ, ਜੋ ਹੈ ਲੋਕਾਂ ਦਾ ਭਰਵਾਂ ਸਮਰਥਨ ਮਿਲ ਰਿਹਾ ਹੈ। ਸ਼ੁਰੂ ਸ਼ੁਰੂ ਵਿੱਚ ਕੰਮ ਡਾਊਨ ਸੀ, ਲੇਕਿਨ ਹੁਣ ਫੇਮਸ ਹੋ ਚੁੱਕੇ ਹਨ। ਲੋਕ ਦੂਰੋਂ ਦੂਰੋਂ ਇਹਨਾਂ ਦੀ ਕੌਫੀ ਸ਼ੋਪ ਤੇ ਆਉਂਦੇ ਹਨ। ਅ, ਕੀ ਨਾਮ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਸਰ।
ਜਸਵਿੰਦਰ ਸਿੰਘ ਜੀ, ਅ, ਪਹਿਲਾਂ ਤਾਂ ਐਸੋ ਕਿੱਥੋਂ ਆਈਡੀਆ ਆਇਆ ਕਿ ਆਪਾਂ ਨੇ ਯਾਰ ਇਹ ਕੰਮ ਕਰਨਾਗਾ?
ਸਰ, ਇਹ ਆਈਡੀਆ ਜੀ ਮੈਨੂੰ ਸੋਸ਼ਲ ਮੀਡੀਆ ਤੋਂ ਆਇਆ ਜੀ। ਸੋਸ਼ਲ ਮੀਡੀਆ ਤੋਂ ਕਈ ਆਈਡੀਆ ਆਏ, ਪਰ ਮੈਂ ਇਹ ਆਈਡੀਆ ਨੂੰ ਇਸ ਲਈ ਪਸੰਦ ਕਰਿਆ ਜੀ ਕਿਉਂਕਿ ਜਿਹੜਾ ਮਿਡਲ ਕਲਾਸ ਬੰਦਾ ਜੀ, ਉਹ ਵੱਡੇ ਵੱਡੇ ਰੈਸਟੋਰੈਂਟ 'ਚ ਜਾ ਕੇ ਕੌਫੀ ਨਹੀਂ ਪੀ ਸਕਦਾ ਜਾਂ ਮਿਲਕ ਸ਼ੇਕ ਨਹੀਂ ਪੀ ਸਕਦਾ। ਤਾਂ ਮਿਡਲ ਕਲਾਸ ਲਈ ਪਹਿਲ 'ਤੇ ਮੈਂ ਉਹਨਾਂ ਲਈ ਇਹ ਇੱਦਾਂ ਚੀਜ਼ ਸਟਾਰਟ ਕਰਿਆ ਕਿ ਥੋੜ੍ਹੇ ਪੈਸੇ 'ਚ ਉਹ ਸੇਮ ਟੇਸਟ ਜਾਂ ਉਹ ਤੋਂ ਵਧੀਆ ਟੇਸਟ ਮਿਲੇ। ਤਾਂ ਕਰਕੇ ਮੈਂ ਆਪਣਾ ਕੌਫੀ ਸ਼ੋਪ 'ਤੇ ਬਿਜ਼ਨਸ ਸੋਚਿਆ ਅਤੇ ਸਟਾਰਟ ਕੀਤਾ ਜੀ।
ਇੰਨਾ ਪੜ੍ਹਨ ਲਿਖਣ ਤੋਂ ਬਾਅਦ ਮਨ 'ਚ ਨਹੀਂ ਆਇਆ ਕਦੇ ਯਾਰ ਕਿ ਲੋਕ ਬਾਹਰ ਜਾ ਰਹੇ ਨੇ, ਆਪਾਂ ਵੀ ਬਾਹਰ ਚੱਲ ਜਾਈਏ?
ਇਹ ਦੇਖੋ, ਪੜ੍ਹਨ ਲਿਖਣ ਕਰਕੇ ਹੀ ਆਇਆ ਜੀ। ਜੇ ਮੈਂ ਹੁੰਦਾ ਅਨਪੜ੍ਹ ਜਾਂ ਘੱਟ ਪੜ੍ਹਿਆ ਲਿਖਿਆ ਹੁੰਦਾ, ਫਿਰ ਤਾਂ ਮੈਂ ਬੇਇੱਜ਼ਤੀ ਮਹਿਸੂਸ ਕਰਦਾ ਜੀ। ਇਹ ਮੇਰਾ ਬਿਜ਼ਨਸ ਹੈ ਜੀ ਔਰ ਬਿਜ਼ਨਸ ਦੇ ਵਿੱਚ ਮੈਂ ਮਾਲਕ ਹਾਂ ਜੀ। ਮੇਨ ਗੱਲ ਇਹ ਹੈ ਕਿ ਮੈਂ ਆਪਣੇ ਬਿਜ਼ਨਸ ਦਾ ਖੁਦ ਦਾ ਮਾਲਕ ਹਾਂ ਜੀ। ਇਹ ਮਤਲਬ ਪੜ੍ਹਿਆ ਲਿਖਿਆ ਬੰਦਾ, ਮੈਨੂੰ ਲੱਗਦਾ ਜੀ ਜ਼ਿਆਦਾ ਪੜ੍ਹੇ ਲਿਖੇ ਬੰਦੇ ਹੀ ਮਹਿਸੂਸ ਕਰ ਸਕਦੇ ਨੇ।
ਨਹੀਂ, ਕਦੇ ਮਨ 'ਚ ਇਸ ਤਰ੍ਹਾਂ ਨਹੀਂ ਆਇਆ ਕਿ ਲੋਕ ਜਹਾਜ਼ ਭਰ ਭਰ ਕੇ ਬਾਹਰ ਜਾ ਰਹੇ ਨੇ, ਪਤਾ ਨਹੀਂ ਕਿੰਨਾ ਕੁ ਉੱਥੇ ਪੈਸਾ ਕਮਾ ਲੈਣਗੇ? ਆਪਣੇ ਮਨ 'ਚ ਨਹੀਂ ਆਇਆ ਕਦੇ ਕਿ ਯਾਰ ਮੈਂ ਵੀ ਬਾਹਰ ਜਾਣਾਗਾ?
ਆਇਆ ਸੀ ਸਰ, ਮੇਰੇ ਤਾਂ ਦੋ ਹਜ਼ਾਰ ਪੰਦਰਾਂ 'ਚ ਆਇਆ ਸੀ, ਜਦੋਂ ਕਿ ਆਇਲਸ ਦਾ ਇੰਨਾ ਹੈ ਹੀ ਨਹੀਂ ਸੀਗਾ ਨਾਮ। ਉਦੋਂ ਮੈਂ ਕਰਨ ਲੱਗਿਆ ਸੀ, ਜਿੱਦ ਨਾਲ ਕਰਨ ਲੱਗਿਆ ਸੀ, ਪਰ ਮੇਰੇ ਘਰਦਿਆਂ ਨੇ ਮੈਨੂੰ ਖੁੱਲ੍ਹ ਕੇ ਜਦੋਂ ਦੱਸਿਆ ਕਿ ਅਸੀਂ ਤੇਰੇ 'ਤੇ ਪੈਸਾ ਨਹੀਂ ਲਾ ਸਕਦੇ, ਤਾਂ ਮੈਂ ਵੀ ਹਾਲਾਤ ਦੇਖਦਾ ਸੀ, ਪਰ ਮੈਨੂੰ ਐ ਸੀ ਕਿ ਮਾਂ ਬਾਪ ਕੋਈ ਨਾ ਕੋਈ ਸੈਟਿੰਗ ਕਰ ਲੈਣਗੇ, ਲੋਨ ਦੇ ਕੇ ਕੁਛ ਨਾ ਕੁਛ ਕਰਕੇ ਦੇ ਦੇਣਗੇ। ਪਰ ਜੋ ਉਹਨਾਂ ਨੇ ਮੇਰੇ ਨਾਲ ਖੁੱਲ੍ਹ ਕੇ ਗੱਲ ਕਰੀ ਵੀ ਤੂੰ ਕਰਨੀ ਆ ਕਰ, ਵੀ ਅਸੀਂ ਤੈਨੂੰ ਪੈਸਾ ਨਹੀਂ ਦੇ ਸਕਦੇ, ਤਾਂ ਮੈਂ ਉਸੇ ਟਾਈਮ ਆਪਣੀ ਆਇਲਸ ਛੱਡ ਕੇ ਜੀ ਅਤੇ ਪ੍ਰਾਈਵੇਟ ਕੰਮਾਂ ਦੇ ਵਿੱਚ ਵੜ ਗਿਆ ਸੀ ਜੀ।
ਕਿਤੇ ਨਾ ਕਿਤੇ ਗੱਲ ਇਹ ਠੀਕ ਹੀ ਰਹੀ, ਕਿਉਂਕਿ ਲੱਖਾਂ ਕਰੋੜਾਂ ਰੁਪਏ ਲਗਾ ਕੇ ਲੋਕ ਬਾਹਰ ਚਲੇ ਜਾਂਦੇ ਨੇ, ਉੱਥੇ ਵੀ ਦਿਹਾੜੀ ਦੱਪਾ ਕਰਨਾ ਪੈਂਦਾ ਗਾ, ਅ, ਜੋ ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਨਾ ਪੈਂਦਾ, ਜਿਸ ਕਾਰਨ ਬੱਚਿਆਂ ਨੂੰ ਵੀ ਟੈਨਸ਼ਨ ਦਾ ਸਾਹਮਣਾ ਕਰਨਾ ਪੈਂਦਾ। ਆਏ ਦਿਨ ਆਪਾਂ ਦੇਖਦੇ ਹਾਂ ਟੈਨਸ਼ਨ ਦੇ ਕਾਰਨ ਜਾਂ ਠੰਡ ਬਾਹਲੀ ਆ ਜ਼ਿਆਦਾ ਆ ਉੱਥੇ, ਹਰ ਕਿਸੇ ਨੂੰ ਹਾਰਟ ਅਟੈਕ ਹੋ ਰਿਹਾ, ਨਮ- ਜੋ ਮਾਂ-ਬਾਪ ਹਨ ਉਹਨਾਂ ਦੇ ਨੌਜਵਾਨ ਪੁੱਤਾਂ ਦੀਆਂ ਮੌਤਾਂ ਹੋ ਰਹੀਆਂ ਹਨ ਅਤੇ ਲਾਸ਼ਾਂ ਮੰਗਵਾਉਣ ਵਾਸਤੇ ਵੀ ਤਰਸਦੇ ਰਹਿੰਦੇ ਨੇ। ਕਿਤੇ ਨਾ ਕਿਤੇ ਤੁਹਾਡੇ ਮਨ ਨੂੰ ਸਕੂਨ ਹੋਊਗਾ ਕਿ ਯਾਰ ਇੱਥੇ ਇੱਥੇ ਕੰਮ ਕਰਕੇ ਆਪਣੇ ਮਾਂ-ਬਾਪ ਦੀ ਆਪਾਂ ਸੇਵਾ ਵੀ ਕਰ ਸਕਦੇ ਹਾਂ।
ਹਾਂਜੀ ਹਾਂ, ਦੇਖੋ ਬੜੀ ਦੁਖਦਾਈ ਗੱਲ ਹੈ ਜੀ, ਜਿਹੜੇ ਲੋ ਬੱਚੇ ਕਰਜ਼ਾ ਲੈ ਕੇ ਜਾਂ ਮਾਂ ਬਾਪ ਭੇਜ ਰਹੇ ਨੇ। ਪਹਿਲੀ ਗੱਲ ਤਾਂ ਮਾਂ ਬਾਪ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਸਮਝਾਉਣ, ਕਿਉਂਕਿ ਮੈਨੂੰ ਵੀ ਸਮਝਾਇਆ, ਮੈਂ ਕੋਈ ਇਹ ਹਵਾ 'ਚ ਗੱਲ ਨਹੀਂ ਕਰ ਰਿਹਾ, ਮੈਨੂੰ ਮੇਰੇ ਘਰਦਿਆਂ ਨੇ ਸਮਝਾਇਆ ਤਾਂ ਮੈਂ ਉਹ ਗੱਲ ਨੂੰ ਸਮਝੀ ਜੀ। ਜੇਕਰ ਤੁਸੀਂ ਕੋਈ ਇੱਦਾਂ ਦੀ ਸਟੱਡੀ ਕਰਨ ਜਾ ਰਹੇ ਹੋ ਬਾਹਰ ਜਿਹੜੀ ਇੰਡੀਆ 'ਚ ਨਹੀਂ ਆ, ਤਾਂ ਤੁਸੀਂ ਜਾਓ ਜੀ। ਜੇਕਰ ਤੁਸੀਂ ਪੈਸਾ ਕਮਾਉਣ ਬਾਹਰ ਜਾ ਰਹੇ ਹੋ ਜਾਂ ਕੁਝ ਹੋਰ ਕਰਨ ਜਾ ਰਹੇ ਹੋ, ਤਾਂ ਉਰੇ ਬਹੁਤ ਕੁਝ ਹੈ ਜੀ ਘੁੰਮਣ ਫਿਰਨ ਨੂੰ, ਪੈਸਾ ਕਮਾਉਣ ਨੂੰ ਉਰੇ ਬਹੁਤ ਚੀਜ਼ਾਂ ਨੇਗੀਆਂ। ਪਰ ਜੇ ਤੁਸੀਂ ਸਟੱਡੀ ਕਰਨ ਜਾ ਰਹੇ ਹੋ, ਉਹ ਸਟੱਡੀ ਜਿਹੜੀ ਇੰਡੀਆ 'ਚ ਨਹੀਂ ਆ, ਤਾਂ ਤੁਸੀਂ ਜ਼ਰੂਰ ਜਾਓ ਅਤੇ ਕੁਝ ਬਣੋ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ ਜੀ।
ਉਹਨਾਂ ਲੋਕਾਂ ਨੂੰ ਜੋ ਮਾਂ-ਬਾਪ ਮਾਂ-ਬਾਪ ਅਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕਿ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਕਹਿਣ ਲੱਗ ਜਾਂਦੇ ਨੇ ਕਿ ਆਈਲੈਟਸ ਕਰੋ ਅਤੇ ਬਾਹਰ ਜਾਓ, ਕਿਉਂਕਿ ਆਈਲੈਟਸ ਵਾਲੇ ਪਾਸੇ ਜੇ ਆਪਾਂ ਜਾਈਏ ਤਾਂ ਆਈਲੈਟਸ ਕਰਨ ਤੋਂ ਬਾਅਦ ਉੱਥੇ ਦਿਹਾੜੀ ਹੀ ਕਰਨੀ ਪੈਂਦੀ ਹੈ ਅਤੇ ਪੜ੍ਹਾਈ ਵੀ ਕਰਨੀ ਪੈਂਦੀ, ਦਿਹਾੜੀ ਵੀ ਕਰਨੀ ਪੈਂਦੀ, ਜਿਸ ਕਾਰਨ ਬੱਚਿਆਂ 'ਤੇ ਪ੍ਰੈਸ਼ਰ ਰਹਿੰਦਾ ਹੈਗਾ।
ਦੇਖੋ ਸਰ, ਅੱਜ ਆਪਾਂ ਜੇ ਸਕੂਲ 'ਚ ਜਾਈਏ ਤਾਂ ਚਾਰ ਤੋਂ ਪੰਜ ਘੰਟੇ ਟਾਈਮ ਸਪੈਂਡ ਕਰਦੇ ਹਾਂ, ਪਰ ਆਪਾਂ ਮਾਂ ਬਾਪ ਨਾਲ ਚੌਵੀ ਘੰਟੇ ਟਾਈਮ ਸਪੈਂਡ ਕਰਦੇ ਹਾਂ ਜਾਂ ਪੰਦਰਾਂ ਵੀਹ ਘੰਟੇ ਟਾਈਮ ਸਪੈਂਡ ਕਰਦੇ ਹਾਂ, ਤਾਂ ਆਪਣੇ ਦਾ ਮਾਂ ਬਾਪ ਉਹ ਖੁੱਲ੍ਹ ਕੇ ਗੱਲ ਕਰ ਸਕਦੇ ਨੇ, ਜੋ ਕਿ ਆਪਾਂ ਨੂੰ ਮਾਂ ਬਾਪ ਦੀ ਸਮਝਣੀ ਚਾਹੀਦੀ ਹੈ ਗੱਲ। ਅਤੇ ਇਸ ਲਈ ਮੈਂ ਕਹਿਣਾ ਚਾਹੁੰਦਾ ਕਿ ਮਾਂ ਬਾਪ ਨੂੰ ਜੇਕਰ ਤੁਸੀਂ ਇੱਦਾਂ ਦੀ ਮਤਲਬ ਹੱਲਾਸ਼ੇਰੀ ਦੇ ਰਹੇ ਹੋ ਕਿ ਪਲੱਸ ਟੂ ਤੋਂ ਬਾਅਦ ਬਾਹਰ ਚੱਲ ਜੀ, ਤਾਂ ਤੁਹਾਡੇ ਲਈ ਗਲਤ ਗੱਲ ਆ। ਤੁਸੀਂ ਉਹਨਾਂ ਨੂੰ ਗਾਈਡ ਕਰੋ, ਕਿਉਂਕਿ ਤੁਸੀਂ ਇੱਕ ਮਾਂ ਬਾਪ ਹੋ, ਤੁਹਾਡੇ ਗਾਈਡ ਦੇ ਅਨੁਸਾਰ ਹੀ ਉਹ ਜੋ ਵੀ ਉਹਨੇ ਫਿਊਚਰ 'ਚ ਕਰਨਾ ਤੁਸੀਂ ਸਮਝਾਓਗੇ ਤਾਂ ਕਰਨਗੇ, ਜਿਵੇਂ ਅੱਜ ਮੈਨੂੰ ਮੇਰੇ ਮਾਂ ਬਾਪ ਨੇ ਸਮਝਾਇਆ ਜੀ।
ਡਿਪਲੋਮਾ ਕਰਨ ਤੋਂ ਬਾਅਦ ਤਾਂ ਕਿਤੇ ਨਾ ਕਿਤੇ ਠੀਕ ਰਹਿੰਦਾ ਗਾ, ਲੇਕਿਨ ਪਲੱਸ ਟੂ ਕਰਨ ਤੋਂ ਬਾਅਦ, ਆਈਲੈਟਸ ਕਰਨ ਤੋਂ ਬਾਅਦ ਦਿੱ ਜੋ ਉੱਥੇ ਬੱਚੇ ਨੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ ਉੱਥੇ।
ਮਹਿੰਗਾਈ ਤਾਂ ਸਰ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਮੈਂ ਕਹਿੰਦਾ ਅੱਜ ਦੇ ਟਾਈਮ 'ਚ ਇੱਕ ਉਰੇ ਗਰੀਬ ਬੰਦਾ ਜਿਹੜਾ ਕਿ ਮਤਲਬ ਅਨਪੜ੍ਹ ਆ, ਉਹ ਕਮਾ ਕੇ ਖਾ ਸਕਦਾ, ਪਰ ਉੱਥੇ ਪੜ੍ਹਿਆ ਲਿਖਿਆ ਕਮਾ ਕੇ ਨਹੀਂ ਖਾ ਸਕਦਾ। ਇੰਨੀ ਕੁ ਜ਼ਿਆਦਾ ਕੈਨੇਡਾ 'ਚ ਮੈਂ ਸੁਣਿਆ ਜੀ, ਸੋਸ਼ਲ ਮੀਡੀਆ 'ਤੇ ਥੋੜ੍ਹਾ ਮੋਟਾ ਦੇ ਦੇਣਾ, ਬਹੁਤ ਹਾਹਾਕਾਰ ਮੱਚੀ ਹੋਈ ਹੈ ਜੀ। ਮਤਲਬ ਕਿ ਪੈਸੇ ਕੰਨੀਓ ਲੋਕ ਦਸ ਦਸ ਡੋਲਰ 'ਤੇ ਕੰਮ ਕਰਨ ਨੂੰ ਫਿਰਦੇ ਨੇ ਜੀ, ਜਦ ਕਿ ਦਸ ਡੋਲਰ ਮੈਂ ਕਹਿੰਦਾ ਉਰੇ ਕਮਾ ਸਕਦੇ ਆਪਾਂ ਆਰਾਮ ਨਾਲ ਜੀ। ਪਰ ਮੈਂ ਤਾਂ ਚਾਹੁੰਦਾ ਕਿ ਤੁਸੀਂ ਉਰੇ ਆਪਣਾ ਕੋਈ ਨਾ ਕੋਈ ਕੰਮ ਸਟਾਰਟ ਕਰੋ, ਤਾਂ ਉਰੇ ਤੁਸੀਂ ਆਪਣਾ ਵਧੀਆ ਸੇਫ ਰਹੋਗੇ ਜੀ।
ਅੱਜ ਛੋਟੀ ਜਿਹੀ ਦੁਕਾਨ ਹੈ, ਕਦੇ ਲੱਗਦਾ ਸੁਪਨਾ ਕਿ ਜਿਵੇਂ ਅਡਾਣੀ ਅੰਬਾਣੀ ਨੇ ਵੀ ਛੋਟੇ ਜਿਹੇ ਬਿਜ਼ਨਸ ਤੋਂ ਕੰਮ ਸ਼ੁਰੂ ਕਰਿਆ ਸੀ ਕਿ ਅੱਗੇ ਵਧਣਾ, ਹੋਰ ਵੀ ਵੱਡਾ ਰੈਸਟੋਰੈਂਟ ਵੀ ਕਰਨਾ ਗਾ?
ਸਰ ਇਹ ਦੇਖੋ ਜੀ, ਛੋਟਾ ਬਿਜ਼ਨਸ ਹੈ, ਮਤਲਬ ਇਹਦਾ ਮੈਂ ਮਾਲਕ ਵੀ ਹਾਂ। ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਹਰੇਕ ਸ਼ਹਿਰ 'ਚ, ਮੇਰੀ ਇੰਡੀਆ ਦੇ ਹਰੇਕ ਸ਼ਹਿਰ 'ਚ ਇੱਕ ਕਾਰਡ ਦਿਖੂਗੀ ਤੁਹਾਨੂੰ। ਅਤੇ ਮੈਂ ਆਪਣਾ ਵਿਜ਼ਨ ਲੈ ਕੇ ਚੱਲਿਆ, ਮੈਂ ਇੱਕ ਲੱਖ ਯੂਥ ਨੂੰ ਇਸ ਕਾਰਡ 'ਤੇ ਜੋਬ ਦੇਣੀ ਆ। ਇੱਕ ਲੱਖ ਯੂਥ, ਜਿੱਦਣ ਮੇਰੇ ਇੱਕ ਲੱਖ ਯੂਥ ਇਸ ਜੋਬ 'ਤੇ ਲੱਗ ਗਿਆ ਜੀ, ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਫਰੀ ਸਮਝੂੰਗਾ ਅਤੇ ਸਕਸੈਸਫੁਲ ਸਮਝੂੰਗਾ ਜੀ।
ਜੀ, ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਵਾਂਗੇ ਕਿ ਬਾਈ ਦੀਆਂ ਜੋ ਇਹ ਕੌਫੀ ਸ਼ੋਪ ਹੀ ਹੈ, ਇਹਨਾਂ ਨੇ ਇੱਥੇ ਜੋ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਨੂੰ ਚਲਾਇਆ ਹੋਇਆ ਹੈ। ਉਹਨਾਂ ਦੇ ਜੋ ਬਾਕੀ ਦੇ ਪਾ ਦੂਜੇ ਪਾਰਟਨਰ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਵੀ ਲੰਬੇ ਸਮੇਂ ਤੋਂ ਇਹਨਾਂ ਦਾ ਸਾਥ ਦੇ ਰਹੇ ਹਨ। ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਵਿਜੇ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕੰਮਕਾਰ ਜਦੋਂ ਸ਼ੁਰੂ ਕੀਤਾ ਸੀਗਾ ਉਦੋਂ ਹਾਲਾਤ ਕੀ ਸੀ ਤੇ ਅੱਜ ਹਾਲਾਤ ਕੀ ਨੇ?
ਦੇਖੋ ਜੀ, ਜਦੋਂ ਸ਼ੁਰੂ ਕੀਤਾ ਸੀ ਉਦੋਂ ਤਾਂ ਅਸੀਂ ਕਸਟਮਰ ਨੂੰ ਦੇਖਦੇ ਹੁੰਦੇ ਸੀ ਵੀ ਕਸਟਮਰ ਕਦੋਂ ਆਊਗਾ ਜੀ, ਪਰ ਅੱਜ ਇੱਦਾਂ ਦੀ ਸਿਚੁਏਸ਼ਨ ਹੋ ਗਈ ਹੈ ਜੀ, ਤੁਹਾਡੇ ਸਦਕਾ ਹੀ, ਤੁਹਾਡੇ ਪਿਆਰ ਸਦਕਾ, ਕਿਉਂਕਿ ਕਸਟਮਰ ਹੁਣ ਦੂਰੋਂ ਦੂਰੋਂ ਆਉਂਦੇ ਨੇ ਅਤੇ ਪੁੱਛਦੇ ਨੇ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਦੇਖੇ ਗਏ ਹੋ ਸਾਡੇ ਵੱਲੋਂ ਅਤੇ ਅਸੀਂ ਕਾਫੀ ਦੂਰੋਂ ਆਏ ਹਾਂ ਤੁਹਾਡੇ 'ਤੇ ਕੌਫੀ ਪੀਣ ਲਈ, ਅਤੇ ਬਹੁਤ ਵਧੀਆ ਲੱਗਦਾ ਜੀ ਉਹਨਾਂ ਨੂੰ ਦੇਖ ਕੇ।
ਅੱਛਾ ਜੀ, ਤੁਹਾਡੇ ਕੋਲ ਹੀ ਕਿਉਂ ਆਉਣ? ਕਿਉਂਕਿ ਰੈਸਟੋਰੈਂਟ ਨੇ, ਹੋਰ ਵੀ ਬਹੁਤ ਦੁਕਾਨਾਂ ਨੇ, ਪੁਰਾਣੇ ਕੰਮ ਕਰ ਰਹੇ ਨੇ, ਨਵਾਂ ਕੰਮ ਕਰ ਰਿਹਾ, ਨਵੇਂ ਦੁਕਾਨਦਾਰ ਕੋਲ ਹੀ ਲੋਕ ਕਿਉਂ ਆਉਣ? ਕਿਹੋ ਜਿਹੀ ਕੁਆਲਿਟੀ ਦਓਗੇ?
ਦੇਖੋ ਜੀ, ਅਗਰ ਤਾਂ ਸਾਡੇ ਤੋਂ ਗਰੰਟੀ ਲੈਣਾ ਚਾਹੁੰਦੇ ਹੋਏ ਵੀ ਸਾਡੇ ਕੋਲ ਕਿਉਂ ਆਉਣ, ਦੋਨਾਂ ਨੂੰ ਕੰਪੇਅਰ ਕਰ ਲਓ। ਅਗਰ ਸਾਡੀ ਕੌਫੀ ਤੁਹਾਨੂੰ ਵਧੀਆ ਨਾ ਲੱਗੇ ਤਾਂ ਸਾਡੇ ਤੋਂ ਤੁਸੀਂ ਪੈਸੇ ਵਾਪਸ ਲੈ ਜਿਓ, ਸਾਡੇ ਕੋਲ ਤਾਂ ਇਹ ਗਰੰਟੀ ਹੈ।
ਕਦੇ ਮਨ ਨਹੀਂ ਕੀਤਾ ਕਿ ਯਾਰ ਰੇਹੜੀ ਲਗਾ ਲਈ, ਇੱਕ ਛੋਟੀ ਜਿਹੀ ਦੁਕਾਨ ਕਰ ਲਈ, ਪੜ੍ਹੇ ਲਿਖੇ ਇੰਨੇ ਜ਼ਿਆਦੇ ਆ ਕਿ ਜੋ ਫਰੈਂਡ ਸਰਕਲ ਹੈ ਉਹ ਮਨ 'ਚ ਕਦੇ ਇਸ ਤਰ੍ਹਾਂ ਦਾ ਵਿਚਾਰ ਨਹੀਂ ਆਇਆ ਯਾਰ ਕੀ ਕਹਿਣਗੇ?
ਦੇਖੋ ਜੀ, ਹੁਣ ਗ੍ਰੈਜੂਏਟ ਕੀਤੀ ਹੈ ਜੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੰਦਾ ਇੰਨਾ ਕੁ ਤਾਂ ਸਮਝਦਾਰ ਹੋ ਜਾਂਦਾ ਹੈ ਕਿ ਬਾਹਰ ਦੀਆਂ ਗੱਲਾਂ ਦਾ ਅਸਰ ਸਾਡੇ 'ਤੇ ਨਾ ਹੋਵੇ, ਵੀ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ।
ਵੀਰ ਜੀ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਇਸ ਕੰਮ ਨੂੰ ਅੱਗੇ ਵਧਾਉਣਗੇ ਅਤੇ ਇੱਕ ਲੱਖ ਤੋਂ ਵੱਧ ਵੀ ਲੋਕਾਂ ਨੂੰ ਨਾਲ ਇਹ ਜੁੜਨਗੇ ਤੇ ਉਹਨਾਂ ਨੂੰ ਰੁਜ਼ਗਾਰ ਦੇਣਗੇ। ਸਾਡੇ ਨਾਲ ਇੱਥੇ ਜੋ ਆਮ ਗਾਹਕ ਇਹਨਾਂ ਕੋਲੇ ਆਏ ਹਨ ਤੇ ਲਗਾਤਾਰ ਆਉਂਦੇ ਰਹਿੰਦੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਅਵਤਾਰ ਸਿੰਘ।
ਤਾਰਾ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਐਂ ਤਾਂ ਦੱਸੋ ਪਹਿਲਾਂ ਪਹਿਲਾਂ ਕਿੰਨੀ ਕਿਹੜਾ ਕਿੰਨੀ ਵਾਰ ਆਏ ਹੋ ਤੁਸੀਂ ਉਰੇ?
ਕਾਫੀ ਵਾਰੀ ਆ ਗਏ ਜੀ।
ਅੱਛਾ, ਲੋਕ ਤਾਂ ਇੱਕ ਵਾਰ ਆ ਕੇ ਅੱਕ ਜਾਂਦੇ ਨੇ।
ਪਹਿਲਾਂ ਅਸੀਂ ਕਦੇ ਨਹੀਂ ਨਹੀਂ, ਅੱਕਦੇ ਤਾਂ ਉਸ ਚੀਜ਼ ਤੋਂ ਨੇ ਜਿਹਦੇ ਵਿੱਚ ਕੋਈ ਇੰਟਰਸਟ ਨਾ ਹੋਵੇ। ਜਿੱਥੇ ਇੰਟਰਸਟ ਹੁੰਦਾ ਗਾ ਉੱਥੋਂ ਨਹੀਂ ਲੋਕ ਅੱਕਦੇ ਹੈਗੇ। ਸਾਨੂੰ ਅਗਰ ਕੁਝ ਖਾਂਦੇ ਪੀਂਦੇ ਹੈਗੇ, ਸਾਨੂੰ ਐਵੇਂ ਵੀ ਘੱਟ ਰੇਟ ਦੇ ਵਿੱਚ ਵਧੀਆ ਚੀਜ਼ ਮਿਲ ਜੇ। ਮੈਂ ਇੱਥੇ ਜਦੋਂ ਵੀਰਾਂ ਲਵੇ ਆਉਣ ਲੱਗਿਆ ਗਾ, ਪਹਿਲਾਂ ਮੈਂ ਮਤਲਬ ਕੌਫੀ ਦਾ ਮੈਨੂੰ ਸ਼ੌਂਕ ਨਹੀਂ ਸੀ ਹੁੰਦਾ ਹੈਗਾ ਜ਼ਿਆਦਾ, ਅਤੇ ਪਰ ਜਦੋਂ ਇਹ ਉਰੇ ਚੀਜ਼ ਇੱਕ ਲੈ ਕੇ ਪੀਤੀ ਆ, ਉਹਦੇ ਵਿੱਚ ਇਹਨਾਂ ਨੇ ਇੰਨੇ ਵਧੀਆ ਵਧੀਆ ਫਲੇਵਰ ਨੇਗੇ ਵੀ ਅੱਡ ਅੱਡ ਫਲੇਵਰ ਤਾਂ ਚਲੋ ਹੁੰਦਾ ਵੀ ਅੱਜ ਆਹ ਪੀ ਲਈਏ, ਅੱਜ ਆਹ ਖਾ ਲਈਏ ਜਾਂ ਆਹ ਪੀ ਲਈਏ, ਅਤੇ ਹਫ਼ਤੇ ਵਿੱਚ ਦੀ ਦੋ ਤਿੰਨ ਵਾਰੀ ਤਾਂ ਭਰਾਵਾਂ ਲਵੇ ਗੇੜਾ ਮਾਰ ਜਾਂਦੇ ਹੈਗੇ, ਨਾਲੇ ਮਿਲ ਜਾਂਦੇ ਹਾਂ, ਨਾਲੇ ਆਪਦਾ ਕੌਫੀ ਵਾਲਾ ਸ਼ੌਂਕ ਪੂਰਾ ਕਰ ਜਾਂਦੇ ਹਾਂ। ਪਰ ਇੱਕ ਗੱਲ ਆ ਜਿਹੜੀ ਇੱਥੇ ਆਉਣ ਦਾ ਮੇਨ ਵਜ੍ਹਾ, ਮੇਨ ਕਾਰਨ ਕੀ ਆ? ਮੇਨ ਕਾਰਨ ਇਹ ਆ ਵੀ ਜਿਹੜੇ ਸਾਡੇ ਨੌਜਵਾਨ ਯੂਥ ਹੈਗਾ, ਇਹਨਾਂ ਨੇ ਬੀ ਏ ਕਰਕੇ ਬਾਹਰ ਦਾ, ਜਿੱਥੋਂ ਵੀਰਾਂ ਨਾਲ ਗੱਲਬਾਤ ਕੀਤੀ ਸੀ, ਬਾਹਰ ਦਾ ਬਾਹਰ ਦਾ ਜਾਣ ਦਾ ਪ੍ਰੋਗਰਾਮ ਬਣਾਇਆ ਸੀ। ਫਾਦਰ ਸਾਹਿਬ ਪਲੰਬਰ ਦਾ ਕੰਮ ਕਰਦੇ ਨੇ ਅਤੇ ਤੈਨੂੰ ਪਤਾ ਹੀ ਜਿਹੜਾ ਹੈਗਾ ਗਾ ਦਿਹਾੜੀਦਾਰ ਬੰਦਾ ਅੱਜ ਦੇ ਟਾਈਮ 'ਤੇ ਘਰ ਦੇ ਵਿੱਚ ਗੁਜ਼ਾਰਾ ਹੀ ਮਸਾਂ ਹੁੰਦਾ, ਬੱਚਿਆਂ ਨੂੰ ਪੜ੍ਹਾਇਆ ਮਸਾਂ ਜਾਂਦਾ ਗਾ। ਉਸ ਤੋਂ ਬਾਅਦ ਬੱਚਿਆਂ ਨੂੰ ਆਪਦੇ ਪੈਰਾਂ ਸਿਰ ਕਾਬਲ ਕਰਨਾ ਬਹੁਤ ਪੈਸਾ ਚਾਹੀਦਾ ਗਾ, ਜਦ ਕਿ ਬਾਹਰ ਭੇਜਣਾ ਉਹਦੇ ਲਈ ਤਾਂ ਬਹੁਤ ਚਾਹੀਦਾ।
ਕਰਜ਼ੇ ਨਹੀਂ ਲੈਤਾ, ਮਾਂ ਦੇ ਮਾਂ ਬਾਪ ਦੇ ਸਿਰ ਕਰਜ਼ਾ ਨਹੀਂ ਚੜ੍ਹਾਇਆ ਅਤੇ ਇੰਨੀ ਬਹੁਤ ਹੈਗਾ। ਅੱਜ ਮਾਂ ਬਾਪ ਨੂੰ ਇਹ ਕਮਾ ਕੇ ਦੇ ਰਹੇ ਨੇ, ਮਾਂ ਬਾਪ ਦੇ ਲਈ ਸਹਾਰਾ ਬਣੇ ਨੇਗੇ, ਮਾਂ ਬਾਪ ਦੇ ਲਈ ਅਤੇ ਲੋਕਾਂ ਦੇ ਲਈ, ਹੋਰ ਨੌਜਵਾਨਾਂ ਦੇ ਲਈ ਇੱਕ ਇਹ ਇੱਕ ਜੇ ਆਪਾਂ ਕਹਿ ਦਈਏ ਵੀ ਚੰਗਾ ਮੈਸੇਜ ਆ ਇਹਨਾਂ ਦੇ ਬੰਨਿਓ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰਮਾਤਮਾ ਦੇ ਕਿਰਪਾ ਨਾਲ ਅੱਜ ਇਹਨਾਂ ਦਾ ਇਹ ਬਿਜ਼ਨਸ ਆ, ਇਹ ਕੰਮ ਹੈਗਾ, ਛੋਟਾ ਕੰਮ ਆ, ਬਿਜ਼ਨਸ ਹੈਗਾ, ਪਰ ਇਹ ਆਪਦਾ ਇਹਨਾਂ ਦਾ ਹੈਗਾ, ਇਹ ਕਿਸੇ 'ਤੇ ਡਿਪੈਂਡ ਨਹੀਂ। ਇੱਥੋਂ ਜਾ ਕੇ ਬਾਹਰ ਜਾ ਕੇ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਜਾ ਕੇ ਅਸੀਂ ਬੇਰੀਆਂ ਦੇ ਬੇਰ ਤੋੜ ਦਿਆਂਗੇ, ਅਸੀਂ ਭਾ ਝਾੜੂ ਮਾਰਦੇ ਹਾਂ, ਕੱਪੜੇ ਉਹ ਕਰਦੇ ਹਾਂ। ਮੈਂ ਉਹ ਨਹੀਂ ਕਹਿੰਦਾ ਵੀ ਕੰਮ ਵੀ ਉੱਧਰ ਜਾ ਕੰਮ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਪੈਂਤੀ ਚਾਲੀ ਲੱਖ ਰੁਪਈਆ ਲਾਉਣੇ ਆ ਪਹਿਲਾਂ, ਫਿਰ ਅਸੀਂ ਉੱਧਰ ਜਾ ਕੇ ਕੰਮ ਕਰਦੇ ਹਾਂ, ਫਿਰ ਕਮਾਉਣੇ ਆ। ਮੈਂ ਕਹਿਣਾ ਪੈਂਤੀ ਚਾਲੀ ਲੱਖ ਰੁਪਈਆ ਜੇ ਹੈਗਾ ਜਿਹਦੇ ਲਵੇ, ਉਹਦਾ ਉਰੇ ਕੰਮ ਸ਼ੁਰੂ ਕਰ ਲਏ। ਇਹਨਾਂ ਨੇ ਕਿੰਨੇ ਕੁ 'ਚ ਕੰਮ ਸ਼ੁਰੂ ਕੀਤਾ ਹੋਊਗਾ? ਮੇਰੇ ਖਿਆਲ 'ਚ ਵੀਰਾਂ ਨੇ ਲੱਖ 'ਚ ਕਰ ਲਿਆ ਹੋਊਗਾ, ਪੰਜਾਹ ਹਜ਼ਾਰ 'ਚ ਕਰ ਲਿਆ ਹੋਊਗਾ, ਵੀਹ ਹਜ਼ਾਰ 'ਚ ਕਰ ਲਿਆ ਹੋਊਗਾ। ਨਾ ਤਾਂ ਮਾਂ ਬਾਪ 'ਤੇ ਬੋਝ ਬਣੇ, ਨਾ ਇਹਨਾਂ ਨੂੰ ਕਿਤੋਂ ਕਰਜ਼ਾ ਲੈਣ ਦੀ ਲੋੜ ਪਈ। ਜੇ ਕਿਸੇ ਤੋਂ ਚਾਰ ਪੈਸੇ ਫੜੇ ਵੀ ਹੋਣਗੇ ਤਾਂ ਆਰਾਮ ਨਾਲ ਲਾਤੇ ਹੋਣਗੇ ਜਾਂ ਲਾ ਰਹੇ ਹੋਣਗੇ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਪੰਜਾਬ ਦੇ ਵਿੱਚ ਕੰਮ ਬਹੁਤ ਆ। ਪੰਜਾਬ ਦੇ ਵਿੱਚੋਂ ਜਿਹੜੇ ਜਹਾਜ਼ ਭਰ ਭਰ ਕੇ ਪੰਜਾਬ ਦਾ ਪੈਸਾ ਬਾਹਰਲੇ ਪਾਸੇ, ਬਾਹਰਲੇ ਦੇਸ਼ਾਂ ਨੂੰ, ਪਹਿਲਾਂ ਤਾਂ ਅੰਗਰੇਜ਼ਾਂ ਨੂੰ ਉਰੋਂ ਕੱਢਿਆ ਸੀ ਨੇ, ਅੰਗਰੇਜ਼ਾਂ ਨੂੰ ਉਰੋਂ ਇੱਥੋਂ ਕੱਢਿਆ ਵੀ ਸਾਡੇ ਤੋਂ ਸਾਡੇ ਤੋਂ ਗੁਲਾਮੀ ਕਰਵਾਉਂਦੇ ਨੇ, ਸਾਡੇ 'ਤੇ ਰਾਜ ਕਰਦੇ ਨੇ। ਹੁਣ ਉਹੀ ਕੰਮ ਆ, ਪਹਿਲਾਂ ਉਹ ਉਰੇ ਆ ਕੇ ਰਾਜ ਕਰਦੇ ਸੀ, ਹੁਣ ਜਦੋਂ ਕੈਨੇਡਾ ਅਮਰੀਕਾ ਵਾ ਗਏ, ਹੁਣ ਅਸੀਂ ਉਹਨਾਂ ਲਵੇ ਜਾਂਦੇ ਵੀ ਸਾਨੂੰ ਜੀ ਆਪਣਾ ਇੱਥੇ ਨੌਕਰ ਰੱਖ ਲਓ, ਸਾਨੂੰ ਉਰੇ ਜੀ ਕੰਮ ਦੇ ਦਿਓ। ਕੀ ਗੱਲ, ਅੰਗਰੇਜ਼ਾਂ ਨੂੰ ਕੱਢਿਆ, ਫਿਰ ਅਸੀਂ ਉਹਨਾਂ ਲਵੇ ਜਾ ਕੇ ਨੌਕਰੀ ਕਰ ਰਹੇ ਹਾਂਗੇ। ਮੈਂ ਇੱਕ ਬੇਨਤੀ ਕਰਦਾਗਾ, ਪੰਜਾਬ ਦੇ ਵਿੱਚ ਕੰਮ ਬਹੁਤ ਹੈਗਾ, ਪੰਜਾਬ ਦੇ ਵਿੱਚ ਕੰਮ ਦੀ ਕੋਈ ਕਮੀ ਨਹੀਂ, ਸਿਰਫ ਕਮੀ ਹੈਗੀ ਸਾਡੀ ਸੋਚ ਬਦਲਣ ਦੀ, ਸਾਡੀ ਕੰਮ ਕਰਨ ਦੀ ਨੀਤ ਦੀ। ਕੋਈ ਵੀ ਕੰਮ ਹੈਗਾ, ਜੇ ਯੂਪੀ ਬਿਹਾਰ ਤੋਂ ਬਾਹਰੋਂ ਆ ਕੇ ਇੱਥੇ ਰੇਹੜੀਆਂ ਲਾ ਕੇ, ਕੁਲਚੇ ਦੇ ਰੇਹੜੇ ਲਾ ਕੇ, ਗੋਲ ਗੱਪੇ ਦੇ ਰੇਹੜੇ ਲਾ ਕੇ, ਪਲਾਟ ਲੈ ਕੇ, ਕੋਠੀਆਂ ਪਾ ਕੇ, ਤਾਂ ਕੀ ਕੀ ਅਸੀਂ ਆਪਦੇ ਪੰਜਾਬ ਦੇ ਵਿੱਚ, ਅਸੀਂ ਆਪਦੇ ਘਰ ਦੇ ਵਿੱਚ ਰਹਿ ਕੇ ਕੰਮ ਕਰਨ ਤੋਂ ਸ਼ਰਮ ਮੰਨਦੇ ਆਂਗੇ? ਮੇਰਾ ਮੇਰੀ ਬੇਨਤੀ ਉਹਨਾਂ ਨੂੰ ਆ ਜਿਹੜੇ ਸਿਰਫ ਬਾਹਰ ਜਾਣ ਦੀ ਹੋੜ 'ਚ ਆ, ਜਿਹੜੇ ਸਟੇਟਸ ਦੇਖਦੇ ਨੇ ਵੀ ਬਾਹਰ ਤੋਂ ਆਮਲਾ ਉੱਥੇ ਬਹਿ ਕੇ ਬਰਫਾਂ ਪਹਾੜੀਆਂ ਵਿੱਚ ਖੜ੍ਹ ਕੇ ਫੋਟੋਆਂ ਪਾਉਂਦੇ ਨੇ, ਉਹਨਾਂ ਨੂੰ ਦੇਖ ਲੈਂਦੇ ਨੇ, ਉਹ ਇੱਕ ਦਿਨ ਪਾਉਂਦੇ ਨੇ ਉਹ, ਪਰ ਜਿਹੜੇ ਸੱਤ ਦਿਨ ਕੰਮ ਕਰਦੇ ਨੇ, ਮਾਂ ਬਾਪ ਤੋਂ ਦੂਰ ਨੇ, ਇੰਨੇ ਨਹੀਂ ਦੂਰ ਨੇ, ਠੀਕ ਹੈ ਨਾ ਜੀ, ਉਹ ਚੀਜ਼ ਨਹੀਂ ਦੇਖਦੇ ਹੈਗੇ ਕਿਹੜੇ ਹਾਲਾਤ ਦੇ ਵਿੱਚ ਉੱਧਰ ਰਹਿੰਦੇ ਨੇ। ਕਈ ਤਾਂ ਸੈੱਟ ਹੋ ਗਏ, ਕਈ ਹੋ ਹੋ ਰਹੇ ਨੇ, ਪਰ ਕਈ ਤਾਂ ਰਾਹਾਂ ਦੇ ਵਿੱਚ ਘਰੇ ਵੀ ਨਹੀਂ ਪਹੁੰਚੇ, ਨਾ ਅੱਗੇ ਪਹੁੰਚੇ ਨੇ। ਸੋ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਵੀ ਮਾਂ ਬਾਪ ਨੂੰ ਔਰ ਬੱਚਿਆਂ ਨੂੰ ਬੇਨਤੀ ਕਰਦੇ ਆਂਗੇ ਵੀ ਉਰੀ ਆਪਦੇ ਮਾਂ ਬਾਪ ਦੇ ਲਵੇ ਰਹੋ। ਮਾਂ ਬਾਪ ਦਾ ਸਹਾਰਾ ਇਹ ਆ। ਕੋਠੀਆਂ ਖਾਲੀ ਹੋਈ ਜਾਂਦੀਆਂ ਨੇ, ਪੰਜਾਬ ਖਾਲੀ ਹੋਈ ਜਾ ਰਿਹਾ। ਅਮਰੀਕਾ ਕੈਨੇਡਾ ਦੇ ਵਿੱਚ ਤਾਂ ਕ ਆਪਣਾ ਬਸੀ ਜਾਂਦੇ ਹਾਂ ਜਾ ਜਾ ਕੇ, ਪਰ ਆਪਣਾ ਪੰਜਾਬ ਆ ਜਿਹੜਾ ਆਪਣਾ ਘਰ ਹੈਗਾ, ਉਹਨੂੰ ਭੁੱਲੀ ਜਾ ਰਹੇ ਹੈਗੇ।
ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਵੀ ਨੌਜਵਾਨ ਨੂੰ ਵੀ ਇੱਥੇ ਰਹਿ ਕੇ ਕੰਮ ਕਰੋ ਜੀ।
ਜੀ, ਜੋ ਦੁਕਾਨ ਤੇ ਕਸਟਮਰ ਆਏ ਹਨ, ਉਹਨਾਂ ਦਾ ਵੀ ਇਹੀ ਕਹਿਣਾ ਗਾ ਕਿ ਇਹਨਾਂ ਦੋ ਨੌਜਵਾਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਬਾਹਰ ਬਜ- ਜਾਣ ਦੀ ਬਜਾਏ, ਲੱਖਾਂ ਰੁਪਇਆ ਖਰਾਬ ਕਰਨ ਦੀ ਬਜਾਏ ਆਪਣੇ ਪੰਜਾਬ ਦੇ ਵਿੱਚ ਹੀ ਬਹੁਤ ਰੁਜ਼ਗਾਰ ਹੈ। ਜਿਸ ਤਰ੍ਹਾਂ ਕਿ ਇਹਨਾਂ ਨੇ ਮਿਸਾਲ ਪੈਦਾ ਕੀਤੀ ਹੈ, ਉਸੇ ਤਰ੍ਹਾਂ ਲੋਕ ਜੋ ਬੱਚੇ ਹਨ, ਇਹਨਾਂ ਤੋਂ ਸਿੱਖਿਆ ਲੈ ਕੇ ਕੋਈ ਨਾ ਕੋਈ ਆਪਣਾ ਛੋਟਾ ਮੋਟਾ ਕੰਮ ਕਰ ਸਕਦੇ ਹਨ ਅਤੇ ਕੰਮ ਹੈ ਜੋ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹੌਲੀ ਹੌਲੀ ਜੇ ਤੁਸੀਂ ਮਿਹਨਤ ਕਰੋਗੇ, ਕੰਮ ਉਹ ਅੱਗੇ ਵੱਧਦਾ ਰਹੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਫਾਸਟ ਵੇ ਨਿਊਜ਼।